ਧੰਨਵਾਦ ਦੋਸਤੋ, ਮੈਂ ਆਪਣਾ ਗੀਤ ਲੈ ਕੇ ਹਾਜ਼ਰ ਹਾਂ, ਹੱਥਾਂ ਦੇ ਅੱਟਣ। ਫੇਰ ਨਾ ਦੁਖਣੇ ਸਾਡੇ ਹੱਥਾਂ ਦੇ ਅੱਟਣ, ਪੈਰਾਂ ਦੀਆਂ ਵਿਆਈਆਂ, ਜਦ ਸਾਡੇ ਮੁੜ੍ਹਕੇ ਦੀਆਂ ਮਹਿਕਾਂ ਕਰਨਗੀਆਂ ਰੁਸ਼ਨਾਈਆਂ। ਫੇਰ ਨਾ ਦੁਖਣੇ ਸਾਡੇ ਹੱਥਾਂ ਦੇ ਅੱਟਣ, ਪੈਰਾਂ ਦੀਆਂ ਵਿਆਈਆਂ। ਅਜੇ ਨਾ ਸੋਚ ਤੂੰ ਦਰਦਾਂ ਬਾਰੇ, ਕਰੜਾ ਕਰ ਲੈ ਜੇਰਾ। ਅਜੇ ਤਾਂ ਸਾਡੇ ਚੰਨ ਦੁਆਲੇ ਹੈ ਬੱਦਲਾਂ ਦਾ ਘੇਰਾ। ਮੰਜ਼ਲ ਚੁੰਮਦੀ ਪੈਰ ਜਿਨ੍ਹਾਂ ਨੇ ਰਾਤਾਂ ਅਰਘ ਚੜ੍ਹਾਈਆਂ। ਫੇਰ ਨਾ ਦੁਖਣੇ ਸਾਡੇ ਹੱਥਾਂ ਦੇ ਅੱਟਣ, ਪੈਰਾਂ ਦੀਆਂ ਵਿਆਈਆਂ, ਜਦ ਸਾਡੇ ਮੁੜ੍ਹਕੇ ਦੀਆਂ ਮਹਿਕਾਂ ਕਰਨਗੀਆਂ ਰੁਸ਼ਨਾਈਆਂ। ਸਾਡੇ ਸਿਰ ਵੀ ਛੱਤ ਹੋਵੇਗੀ, ਛਾਬੇ ਦੇ ਵਿੱਚ ਰੋਟੀ। ਇਸ ਮਿਹਨਤ ਨੇ ਬਦਲ ਦੇਣੀ ਐ, ਕਹੇਂ ਜੋ ਕਿਸਮਤ ਖੋਟੀ। ਲਿਫ ਲਿਫ ਜਾਂਦੇ ਪਰਬਤ ਵੀ ਜਦ ਆਸ਼ਕ ਕਰਨ ਚੜ੍ਹਾਈਆਂ। ਫੇਰ ਨਾ ਦੁਖਣੇ ਸਾਡੇ ਹੱਥਾਂ ਦੇ ਅੱਟਣ, ਪੈਰਾਂ ਦੀਆਂ ਵਿਆਈਆਂ, ਜਦ ਸਾਡੇ ਮੁੜ੍ਹਕੇ ਦੀਆਂ ਮਹਿਕਾਂ ਕਰਨਗੀਆਂ ਰੁਸ਼ਨਾਈਆਂ। ਵੱਖਰੀ ਸਿਰਜਾਂਗੇ ਦੁਨੀਆ, ਜਿੱਥੇ ਮੈਂ ਰਾਜਾ ਤੂੰ ਰਾਣੀ। ਇੱਕ ਦਿਨ ਸੱਚ ਕਰਾਂਗੇ ਸੰਦਲ, ਜੋ ਕਲਪਤ ਲੱਗੇ ਕਹਾਣੀ। ਤਾਰਿਆਂ ਦੀ ਲੋਏ ਜਦ ਬਹਿ ਕੇ ਕਰਾਂਗੇ ਮਨ ਦੀਆਂ ਆਈਆਂ। ਫੇਰ ਨਾ ਦੁਖਣੇ ਸਾਡੇ ਹੱਥਾਂ ਦੇ ਅੱਟਣ, ਪੈਰਾਂ ਦੀਆਂ ਵਿਆਈਆਂ, ਜਦ ਸਾਡੇ ਮੁੜ੍ਹਕੇ ਦੀਆਂ ਮਹਿਕਾਂ ਕਰਨਗੀਆਂ ਰੁਸ਼ਨਾਈਆਂ। ਫੇਰ ਨਾ ਦੁਖਣੇ ਸਾਡੇ ਹੱਥਾਂ ਦੇ ਅੱਟਣ, ਪੈਰਾਂ ਦੀਆਂ ਵਿਆਈਆਂ, ਪੈਰਾਂ ਦੀਆਂ ਵਿਆਈਆਂ। ਹਾਜ਼ਰੀਨ ਦੋਸਤੋ, ਮੈਂ ਤੁਹਾਡੀ ਕਚਹਿਰੀ ਵਿੱਚ ਇੱਕ ਗੀਤ ਲੈ ਕੇ ਹਾਜ਼ਰ ਹਾਂ, ਗੁਆਚੇ ਗੀਤ। ਆਓ ਯਾਰੋ ਢੂੰਡਣ ਚੱਲੀਏ, ਹਨੇਰੇ ਵਿੱਚ ਗੁਆਚੇ ਗੀਤ। ਕੇਵਲ ਗੀਤ ਨਹੀਂ ਹਨ ਉਹ, ਉਹ ਤਾਂ ਮੇਰੇ ਮਨ ਦੇ ਮੀਤ। ਆਓ ਯਾਰੋ ਢੂੰਡਣ ਚੱਲੀਏ, ਹਨੇਰੇ ਵਿੱਚ ਗੁਆਚੇ ਗੀਤ। ਗੀਤਾਂ ਬਿਨ ਮੈਥੋਂ ਜੀ ਨਹੀਂ ਹੋਣਾ, ਜ਼ਹਿਰ ਹਿਜਰ ਦਾ ਪੀ ਨਹੀਂ ਹੋਣਾ। ਮੇਰੇ ਵਾਂਗੂੰ ਹੋਣੇ ਕਿਧਰੇ ਫਿਰਦੇ ਹੋਏ ਉਦਾਸੇ ਗੀਤ। ਆਓ ਯਾਰੋ ਢੂੰਡਣ ਚੱਲੀਏ, ਹਨੇਰੇ ਵਿੱਚ ਗੁਆਚੇ ਗੀਤ। ਕੱਲੇ ਕੱਲੇ ਡਰ ਜਾਵਣ ਨਾ, ਸਮਝੌਤਾ ਕੋਈ ਕਰ ਜਾਵਣ ਨਾ। ਮੈਨੂੰ ਥੱਕੇ ਟੁੱਟੇ ਨੂੰ ਤਾਂ ਦਿੰਦੇ ਰਹੇ ਦਿਲਾਸੇ ਗੀਤ। ਆਓ ਯਾਰੋ ਢੂੰਡਣ ਚੱਲੀਏ, ਹਨੇਰੇ ਵਿੱਚ ਗੁਆਚੇ ਗੀਤ। ਚੱਲੋ ਹੁਣ ਵੀ ਲੱਭ ਲਿਆਈਏ, ਮੁੜ ਕੇ ਨਵੇਂ ਸਿਰੇ ਤੋਂ ਗਾਈਏ। ਹਨੇਰਿਆਂ ਦੇ ਵੱਸ ਪੈ ਕੇ ਸੰਦਲਾ, ਜਾਣ ਨਾ ਕਿਤੇ ਸਰਾਪੇ ਗੀਤ। ਆਓ ਯਾਰੋ ਢੂੰਡਣ ਚੱਲੀਏ, ਹਨੇਰੇ ਵਿੱਚ ਗੁਆਚੇ ਗੀਤ। ਕੇਵਲ ਗੀਤ ਨਹੀਂ ਹਨ ਉਹ, ਉਹ ਤਾਂ ਮੇਰੇ ਮਨ ਦੇ ਮੀਤ। ਆਓ ਯਾਰੋ ਢੂੰਡਣ ਚੱਲੀਏ, ਹਨੇਰੇ ਵਿੱਚ ਗੁਆਚੇ ਗੀਤ, ਹਨੇਰੇ ਵਿੱਚ ਗੁਆਚੇ ਗੀਤ, ਹਨੇਰੇ ਵਿੱਚ ਗੁਆਚੇ ਗੀਤ।
ਸਾਹਿਤ ਸਦਨ ਮਕਸੂਦੜਾ ਦੇ ਇਸ ਗੀਤ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਦੋਸਤੋ, ਮੈਂ ਆਪਣਾ ਗੀਤ ਮਾਵਾਂ ਰੋਂਦੀਆਂ ਨੇ ਲੈ ਕੇ ਹਾਜ਼ਰ ਹਾਂ। ਲੱਗਦਾ ਹੈ ਜਿਵੇਂ ਮੇਰੇ ਪਿੰਡ ਦੀਆਂ ਛਾਵਾਂ ਰੋਂਦੀਆਂ ਨੇ, ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਰੋਟੀ ਖਾਤਰ ਵਸਦੇ ਘਰਾਂ ਨੂੰ ਜਿੰਦਰੇ ਮਾਰ ਗਏ, ਜੱਗ ਦੇ ਜੇਤੂ ਜਿਹੜੇ ਢਿੱਡ ਦੇ ਅੱਗੇ ਹਾਰ ਗਏ। ਪੈਰ ਉਹਨਾਂ ਦੇ ਚੁੰਮਣ ਲਈ ਨਿੱਤ ਰਾਹਵਾਂ ਰੋਂਦੀਆਂ ਨੇ, ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਲੱਗਦਾ ਹੈ ਜਿਵੇਂ ਮੇਰੇ ਪਿੰਡ ਦੀਆਂ ਛਾਵਾਂ ਰੋਂਦੀਆਂ ਨੇ, ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਕਿਰਨ ਸੁਨਹਿਰੀ ਫੜਨ ਲਈ ਕੁਝ ਸੀਨੇ ਤਣ ਗਏ ਸੀ, ਕੁਝ ਦਿਨ ਪਿੱਛੋਂ ਅਖਬਾਰਾਂ ਦੀ ਸੁਰਖੀ ਬਣ ਗਏ ਸੀ। ਪਿੱਛੇ ਅੱਜ ਤੱਕ ਚੂੜੇ ਵਾਲੀਆਂ ਬਾਹਵਾਂ ਰੋਂਦੀਆਂ ਨੇ, ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਲੱਗਦਾ ਹੈ ਜਿਵੇਂ ਮੇਰੇ ਪਿੰਡ ਦੀਆਂ ਛਾਵਾਂ ਰੋਂਦੀਆਂ ਨੇ, ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਨਿੱਘ ਦੀ ਖਾਤਰ ਬਾਲਣ ਬਣ ਕੇ ਮੱਚਣਾ ਪੈਂਦਾ ਏ, ਮਘਦਾ ਸੂਰਜ ਪ੍ਰੀਤ ਮੱਥੇ ਵਿੱਚ ਰੱਖਣਾ ਪੈਂਦਾ ਏ। ਗੁੜ੍ਹਤੀ ਦੇ ਵਿੱਚ ਮਿਲੀਆਂ ਹੋਈਆਂ ਦੁਆਵਾਂ ਰੋਂਦੀਆਂ ਨੇ, ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਲੱਗਦਾ ਹੈ ਜਿਵੇਂ ਮੇਰੇ ਪਿੰਡ ਦੀਆਂ ਛਾਵਾਂ ਰੋਂਦੀਆਂ ਨੇ, ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਹਿੱਕ ਨਾਲ ਲਾ ਕੇ ਯਾਦ ਪੁੱਤਾਂ ਦੀ ਮਾਵਾਂ ਰੋਂਦੀਆਂ ਨੇ। ਧੰਨਵਾਦ ਸਰ। ਵੱਡੇ ਵੀਰ ਜਸਵੀਰ ਝੱਜ ਤੇ ਪਾਲਾ ਰਾਜੇਵਾਲ ਜੀਆਂ ਦੇ ਕਹਿਣ ਤੇ ਗੀਤ ਮੈਂ ਦੁਬਾਰੇ ਪੇਸ਼ ਕਰਨ ਲੱਗਿਆ। ਪੰਜਾਬੀਆਂ ਦੇ ਹਰਮਨ ਪਿਆਰੇ ਅਖਬਾਰ ਰੋਜ਼ਾਨਾ ਅਜੀਤ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਭਾਜੀ ਵੱਲੋਂ ਇੱਕ ਸਕੀਮ ਚਲਾਈ ਗਈ ਕਿ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਾਓ। ਜਿਹੜੇ ਖਰੀਦ ਕੇ ਨਹੀਂ ਲਾ ਸਕਦੇ, ਉਹ ਸਾਡੇ ਕੋਲੋਂ ਲੈ ਕੇ ਜਾਓ ਫ੍ਰੀ। ਪਿੰਡਾਂ ਵਿੱਚ ਲਾਓ, ਪਾਲੋ ਅਤੇ ਉਹਨਾਂ ਦੀ ਛਾਂ ਮਾਣੋ। ਉਹਨਾਂ ਦੀ ਇਸ ਨੇਕ ਭਾਵਨਾ ਨੂੰ ਸਮਰਪਿਤ ਮੈਂ ਅੱਜ ਦੇ ਗੀਤ ਦਰਬਾਰ ਵਿੱਚ ਆਪਣਾ ਗੀਤ ਲੈ ਕੇ ਹਾਜ਼ਰ ਹਾਂ। ਉਮੀਦ ਆ ਧਿਆਨ ਦਿਓਗੇ। ਚੱਲ ਉੱਠ ਲਗਾਈਏ ਰੁੱਖ ਨੀ ਜਿੰਦੇ ਮੇਰੀਏ, ਇੱਕ ਰੁੱਖ ਦੇ 100 ਸੁੱਖ ਨੀ ਜਿੰਦੇ ਮੇਰੀਏ। ਚੱਲ ਉੱਠ ਲਗਾਈਏ ਰੁੱਖ ਨੀ ਜਿੰਦੇ ਮੇਰੀਏ। ਕਹਿੰਦੇ ਰੁੱਖ ਜੇ ਦਾਦਾ ਲਾਵੇ, ਫਲ ਉਹਦੇ ਨੂੰ ਪੋਤਾ ਖਾਵੇ। ਤਨ ਮਨ ਦੀ ਮਿਟਾਏ ਭੁੱਖ ਨੀ ਜਿੰਦੇ ਮੇਰੀਏ। ਚੱਲ ਉੱਠ ਲਗਾਈਏ ਰੁੱਖ ਨੀ ਜਿੰਦੇ ਮੇਰੀਏ।
ਵਾਤਾਵਰਨ ਹੋਇਆ ਜ਼ਹਿਰੀਲਾ, ਰੁੱਖ ਲਗਾਉਣ ਬਿਨ ਹੋਰ ਨਾ ਹੀਲਾ। ਅਸੀਂ ਆਪ ਸਹੇੜੇ ਦੁੱਖ ਨੀ ਜਿੰਦੇ ਮੇਰੀਏ, ਚੱਲ ਉੱਠ ਲਗਾਈਏ ਰੁੱਖ ਨੀ ਜਿੰਦੇ ਮੇਰੀਏ। ਬੂਟੇ ਵੀ ਹੁਣ ਘਰੇ ਪੁਚਾਵੇ, ਅਜੀਤ ਸਾਡਾ ਇੱਕ ਲਹਿਰ ਚਲਾਵੇ। ਹੁਣ ਨਾ ਮੋੜੀਂ ਮੁੱਖ ਨੀ ਜਿੰਦੇ ਮੇਰੀਏ, ਚੱਲ ਉੱਠ ਲਗਾਈਏ ਰੁੱਖ ਨੀ ਜਿੰਦੇ ਮੇਰੀਏ। ਇੱਕ ਰੁੱਖ ਦੇ ਸੌ ਸੁੱਖ ਨੀ ਜਿੰਦੇ ਮੇਰੀਏ। ਵੱਢੀ ਜਾਵੇ ਭੁੱਲ ਗਿਆ ਲਾਉਣਾ, ਸੰਦਲਾ ਆਪਣਾ ਫਰਜ਼ ਨਿਭਾਉਣਾ। ਹੋਇਆ ਖੁਦਗਰਜ਼ ਮਨੁੱਖ ਨੀ ਜਿੰਦੇ ਮੇਰੀਏ, ਚੱਲ ਉੱਠ ਲਗਾਈਏ ਰੁੱਖ ਨੀ ਜਿੰਦੇ ਮੇਰੀਏ। ਇੱਕ ਰੁੱਖ ਦੇ ਸੌ ਸੁੱਖ ਨੀ ਜਿੰਦੇ ਮੇਰੀਏ, ਚੱਲ ਉੱਠ ਲਗਾਈਏ ਰੁੱਖ ਨੀ ਜਿੰਦੇ ਮੇਰੀਏ। ਚੱਲ ਉੱਠ ਲਗਾਈਏ ਰੁੱਖ ਨੀ ਜਿੰਦੇ ਮੇਰੀਏ। ਧੰਨਵਾਦ। ਗੀਤ ਦਰਬਾਰ ਦੀ ਹਾਜ਼ਰੀ ਭਰ ਰਹੇ ਗੀਤਕਾਰ ਸਾਥੀਓ, ਮੈਂ ਆਪਣਾ ਗੀਤ ਮਾਏ ਮੇਰੇ ਦਿਲ ਦੀਏ ਮਹਿਰਮੇ ਤਰੰਨਮ ਵਿੱਚ ਲੈ ਕੇ ਹਾਜ਼ਰ ਹਾਂ। ਉਮੀਦ ਆ ਪਸੰਦ ਕਰੋਗੇ।
ਮਾਏ ਮੇਰੇ ਦਿਲ ਦੀਏ ਮਹਿਰਮੇ, ਐਵੇਂ ਕਾਹਤੋਂ ਦਿਲ ਹੌਲਾ ਕਰਦੀ। ਮੈਨੂੰ ਉਹਨਾਂ ਗੱਲਾਂ ਦਾ ਗਿਆਨ ਹੈ, ਤੂੰ ਗੱਲਾਂ ਜਿਹੜੀਆਂ ਤੋਂ ਡਰਦੀ। ਮਾਏ ਮੇਰੇ ਦਿਲ ਦੀਏ ਮਹਿਰਮੇ, ਐਵੇਂ ਕਾਹਤੋਂ ਦਿਲ ਹੌਲਾ ਕਰਦੀ। ਵੱਡੀ ਭੈਣ ਹੁੰਦੇ ਮੈਨੂੰ ਅੰਮੀਏ, ਧੰਨਵਾਦ ਜਗਤ ਦਿਖਾਉਣ ਦਾ। ਚੰਡੀ ਰੂਪ ਹੋ ਕੇ ਪਤੀ ਦੇਵ ਤੇ ਸੱਸ ਸਹੁਰੇ ਨਾਲ ਆਡਾ ਲਾਉਣ ਦਾ। ਦੱਸੀ ਏ ਕਹਾਣੀ ਮੈਨੂੰ ਭੂਆ ਨੇ, ਕਿਵੇਂ ਰਹੀ ਦੁੱਖੜੇ ਤੂੰ ਜਰਦੀ। ਮਾਏ ਮੇਰੇ ਦਿਲ ਦੀਏ ਮਹਿਰਮੇ, ਐਵੇਂ ਕਾਹਤੋਂ ਦਿਲ ਹੌਲਾ ਕਰਦੀ। ਉੱਡਦੀ ਹਨੇਰੀਆਂ ਦੇ ਵਿੱਚ ਨਾ ਧੀ ਉੱਤੇ ਰੱਖ ਇਤਬਾਰ ਨੂੰ। ਪੁੱਤ ਬਣ ਬਾਪੂ ਜੀ ਦੇ ਸਿਰ ਤੋਂ ਚਾਹੁੰਦੀ ਲਾਹੁਣਾ ਕਰਜ਼ੇ ਦੇ ਭਾਰ ਨੂੰ। ਕਰਜ਼ੇ ਦੇ ਖਾਧੇ ਲੋਕੀ ਦੇਖ ਕੇ ਆਤਮਾ ਵੀ ਹੌਂਕਾ ਮੇਰੀ ਭਰਦੀ। ਮਾਏ ਮੇਰੇ ਦਿਲ ਦੀਏ ਮਹਿਰਮੇ, ਐਵੇਂ ਕਾਹਤੋਂ ਦਿਲ ਹੌਲਾ ਕਰਦੀ। ਹੁਣ ਧੀਆਂ ਧਿਆਣੀਆਂ ਨਾ ਚਿੜੀਆਂ, ਬਾਜ ਕਰ ਸਕਦੇ ਸ਼ਿਕਾਰ ਨਾ। ਮੁਖ ਮੇਰੇ ਪੁੰਨਿਆਂ ਦੇ ਚੰਨ ਤੇ, ਦਾਗ ਤੂੰ ਕੋਈ ਸਕਦੀ ਸਹਾਰ ਨਾ। ਰਾਖਸਾਂ ਦੇ ਹੱਥ 'ਚ ਤੇਜ਼ਾਬ ਨੇ, ਤਾਂ ਹੀ ਤੇਰੇ ਮੁਖ ਫਿਰੀ ਜਰਦੀ। ਮਾਏ ਮੇਰੇ ਦਿਲ ਦੀਏ ਮਹਿਰਮੇ, ਐਵੇਂ ਕਾਹਤੋਂ ਦਿਲ ਹੌਲਾ ਕਰਦੀ। ਕਿੱਡੇ ਕਿੱਡੇ ਰੱਖੇ ਪਹਿਲਾਂ ਹੌਸਲੇ, ਹੋਰ ਥੋੜ੍ਹਾ ਹੌਸਲਾ ਵਿਖਾ ਤੂੰ। ਕਰਾਂ ਮੈਂ ਹਨੇਰੀਆਂ ਦੇ ਟਾਕਰੇ, ਰਾਹ ਮੇਰੇ ਮਾਏ ਰੁਸ਼ਨਾ ਤੂੰ। ਜਿਸ ਦੀ ਸੰਦਲ ਧੀ ਪੜ੍ਹ ਗਈ, ਉਸ ਦੀ ਤਾਂ ਜਾਣੋ ਕੁੱਲ ਤਰ ਗਈ। ਮਾਏ ਮੇਰੇ ਦਿਲ ਦੀਏ ਮਹਿਰਮੇ, ਐਵੇਂ ਕਾਹਤੋਂ ਦਿਲ ਹੌਲਾ ਕਰਦੀ। ਮੈਨੂੰ ਉਹਨਾਂ ਗੱਲਾਂ ਦਾ ਗਿਆਨ ਹੈ, ਤੂੰ ਗੱਲਾਂ ਜਿਹੜੀਆਂ ਤੋਂ ਡਰਦੀ। ਮਾਏ ਮੇਰੇ ਦਿਲ ਦੀਏ ਮਹਿਰਮੇ, ਐਵੇਂ ਕਾਹਤੋਂ ਦਿਲ ਹੌਲਾ ਕਰਦੀ।